ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਈ ਜੀ ਬਾਹਰਲੇ ਦੇਸ਼ਾਂ ਦੀ, ਜੋ ਕਿ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਝਾਂਸੇ ਦੇ ਵਿੱਚ ਲੈ ਕੇ ਤੇ ਆਪਣੇ ਪੰਜਾਬ ਨਾਲ ਕੀ ਕਰਦੇ ਆ ਬਾਈ। ਅੱਜ ਇਹ ਵੀਡੀਓ ਆ ਤਰਨਤਾਰਨ ਦੀ, ਜੋ ਕਿ ਅਸੀਂ ਅੱਜ ਦੇਖਿਆ ਸੀ ਤੇ ਉਹ ਆਪਣੇ ਮੰਨ ਕੇ ਚੱਲ ਕੋਈ ਆਪਣਾ ਹੀ ਭਰਾ ਗਾ, ਕਿਸਾਨ ਵੀਰ ਜਿਵੇਂ ਕਿ, ਉਹਦੇ ਨਾਲ ਕੋਈ 15-20 ਸਿੰਘ ਸੀ, ਜੋ ਕਿ ਉਹਨਾਂ ਨਾਲ ਕੀ ਕਰਿਆ ਗਿਆ, ਉਹਨਾਂ ਨੂੰ 2.5 ਲੱਖ ਦੇ ਵਿੱਚ ਇਟਲੀ ਦੀ ਗੱਲ ਸੀ ਭੇਜਣ ਦੀ ਬਾਹਰਲੇ ਦੇਸ਼। ਉਹਦੇ ਤੋਂ ਕੁਝ ਕੁ ਪੈਸੇ ਭਰਾ ਲੈਤੇ ਗਏ ਵੀ ਯਾਨੀ ਕਿ 50,000 ਰੁਪਈਆ ਭਰਵਾ ਲਿਆ ਸੀ। ਜਦੋਂ ਆਪਾਂ ਨੂੰ ਸਾਫ਼ ਆਪਾਂ ਨੂੰ ਕਹਿ ਤਾ ਵੀ ਆਪਾਂ ਨੂੰ 2.5 ਲੱਖ ਰੁਪਈਆ ਲੈਣਾ ਬਈ ਮੈਂ ਇਟਲੀ ਜਾਣਾ, ਤੁਸੀਂ ਪੈਸੇ ਲਓ 2.5 ਲੱਖ ਤੇ ਇਟਲੀ ਭੇਜੋ, ਜਿੱਥੋਂ ਦਾ ਤੁਹਾਨੂੰ ਕਹਿ ਹੀ ਦਿੱਤਾ ਬੰਦੇ ਨੇ ਵੀ ਆਪਣੀ 2.5 ਲੱਖ ਰੁਪਈਏ 'ਚ ਭਾਈ ਮੈਨੂੰ ਇਟਲੀ ਭੇਜੋ। ਇਹਨਾਂ ਨੇ ਕੀ ਕਰਿਆ, ਉਹਨਾਂ ਨੂੰ ਇਟਲੀ ਭੇਜਣ ਦੀ ਬਜਾਏ ਕਹਿੰਦੇ ਤੁਸੀਂ ਪਹਿਲਾਂ ਬਾਈ ਤੁਸੀਂ, ਇਹਨੇ 50,000 ਰੁਪਈਆ ਉਹਦੇ ਤੋਂ ਵਸੂਲ ਕਰ ਲਿਆ ਵੀ 50,000 ਭਰਾ ਦਿਓ, ਤੁਹਾਨੂੰ ਪਹਿਲਾਂ ਜਾਣਾ ਪਊ ਦੁਬਈ ਬਾਈ ਜੀ, ਫਿਰ ਤੁਹਾਨੂੰ ਅੱਗੇ ਤੋਰਾਂਗੇ ਅਸੀਂ ਇਟਲੀ। ਤੇ ਇਟਲੀ ਮੰਨ ਕੇ ਚੱਲੋ ਕਹਿੰਦੇ ਤੁਹਾਡਾ ਉੱਥੇ ਲੋਨ ਹੋਊਗਾ ਦੁਬਈ ਜਾ ਕੇ। ਤੇ ਉਹ ਮੁੰਡੇ ਨੇ ਕੀ ਕਰਿਆ ਵੀ ਕਹਿੰਦਾ ਮੈਨੂੰ ਇਹਨਾਂ ਨੇ ਦੁਬਈ ਭੇਜਤਾ। ਉੱਥੇ ਕਹਿੰਦਾ 5-4 ਦਿਨ ਮੈਨੂੰ ਕੋਈ ਏਜੰਟ ਨਹੀਂ ਲੈਣ ਆਇਆ। ਕਹਿੰਦਾ ਮੈਂ ਉਡੀਕੀ ਗਿਆ ਵੀ ਮੈਂ ਫੋਨ ਵੀ ਲਾਏ, ਫੋਨ ਬੰਦ। ਕਹਿੰਦਾ ਫਿਰ ਮੈਂ ਆਪਣੇ ਪੰਜਾਬ, ਜੋ ਕਿ ਪੰਜਾਬ ਦੇ ਵਿੱਚ ਹੀ ਫਿਰ ਫੋਨ ਕਰਿਆ, ਜਿਹੜੇ ਆਪਣੇ ਸਿੰਘ ਨਾਲ ਆ, ਜੋ ਕਿ ਉਹ ਦੱਸ ਰਹੇ ਆ ਆਪਣੇ ਖਾਲਸਾ ਜੀ, ਉਹ ਕਹਿੰਦੇ ਵੀ ਸਾਨੂੰ ਫੋਨ ਕਰਿਆ ਨੇ 5-4 ਦਿਨ, ਕਹਿੰਦੇ ਵੀ ਮੈਨੂੰ ਕੋਈ ਕੰਮਕਾਰ ਨਹੀਂ ਮਿਲਿਆ, ਮੈਂ ਇੱਧਰ ਹੀ ਧੱਕੇ ਖਾ ਕੇ ਵਾਪਸ ਮੁੜਿਆ। ਤਾਂ ਕਿ ਦੁਬਾਰਾ ਉਹ ਏਜੰਟ ਕੋਲੇ ਗਏ ਵੀ ਸਾਡੇ ਪੈਸੇ ਵਾਪਸ ਕਰ, ਵੀ ਤੂੰ ਸਾਨੂੰ ਖੱਜਲ ਖਰਾਬ ਕਰਿਆ, ਉਹ ਕਰਿਆ, ਵਾਹ ਕਰਿਆ। ਉਹ ਨਿਆਂ ਨਹੀਂ ਦੇ ਰਿਹਾ ਸੀ, ਜਿਹਦੇ ਵਿੱਚ ਕਿ ਪੰਜ ਚਾਰ ਮੁੰਡੇ ਹੋਰ ਸੀ। ਆਪਾਂ ਇਹ ਵੀਡੀਓ ਸੀ ਅੱਧੇ ਘੰਟੇ ਦੀ, ਤੇ ਆਪਾਂ ਜੋ ਕਿ ਇਹ 15 ਕੁ ਮਿੰਟ ਦੀ ਵੀਡੀਓ ਸੁਣ ਕੇ ਆਪਾਂ ਅਪਲੋਡ ਕਰਨ ਜਾ ਰਹੇ ਹਾਂ। ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਇਸ ਵੀਡੀਓ ਵਿੱਚ ਆਪਣੇ ਭਰਾਵਾਂ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ। ਜਿੱਥੋਂ ਤੱਕ ਵੀ ਵੀਡੀਓ ਜਾਊਗੀ, ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਤੇ ਇੱਕ ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਦੂਜਾ ਨੰਬਰ ਇੱਕ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਆਪਣਾ ਕੋਈ ਭਰਾ ਭੈਣ ਜਾਂਦਾ ਬਾਹਰ, ਜੇ ਕੋਈ ਆਪਣਾ ਕੋਈ ਆਪਦਾ ਹੈ ਤਾਂ ਜਾ ਸਕਦੇ ਹੋ ਬਾਈ, ਨਹੀਂ ਜਾਣ ਦਾ ਕੋਈ ਫਾਇਦਾ ਨਹੀਂ, ਉੱਥੇ ਫਰਾਡ ਕੰਮ ਆ। ਬਾਅਦ 'ਚ ਇੱਕ ਮੈਂ ਵੀਡੀਓ ਹੋਰ ਸੁਣੀ ਸੀ ਕੁੜੀ ਦੀ, ਉਹ ਕੈਨੇਡਾ ਅਮਰੀਕਾ ਦੇ ਵਿੱਚ ਸੀਗੀ, ਉਹ ਵੀ ਐਸੇ ਝਾਂਸੇ 'ਚ ਫਸ ਗਈ ਸੀ। ਤੇ ਉਹ ਵੀ ਤਾਂ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਬਾਈ ਆਪਦਾ ਸੋਚ ਸਮਝ ਕੇ ਜਾਓ, ਜੇ ਅਗਰ ਕੋਈ ਆਪਣਾ ਰਿਸ਼ਤੇਦਾਰ ਵਗੈਰਾ ਕੋਈ ਹੈਗਾ ਤਾਂ ਜਾ ਸਕਦੇ ਆ, ਨਹੀਂ ਜਾਣ ਦਾ ਕੋਈ ਫਾਇਦਾ ਨਹੀਂ ਬਾਈ। ਅੱਜ ਦੀ ਅਪਡੇਟ ਆਪਣੀ ਇਹੀ ਸੀ ਤੇ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ। ਆਪਾਂ ਇਹ ਕਹਿਣਾ ਚਾਹੁੰਦੇ ਆ ਆਪਦਾ ਸੋਚ ਸਮਝ ਕੇ ਜਾਓ। ਤੇ ਆਪਾਂ ਦੁਬਾਰਾ ਕਹਿਣਾ ਚਾਹੁੰਦੇ ਆ ਬਾਈ ਵੀ ਦੇਖੋ, ਇਹ ਤਰਨਤਾਰਨ ਦੀ ਵੀਡੀਓ ਜੋ ਕਿ ਆਪਣਾ ਖਾਲਸਾ ਭਰਾ ਸੀਗਾ ਜਿਹੜਾ, ਉਹਦੇ ਵਿੱਚ ਪੰਜ ਚਾਰ ਮੁੰਡੇ ਹੋਰ ਸੀਗੇ। ਤੇ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਇਹ ਕਹਿਣਾ ਚਾਹੁੰਦੇ ਆ ਵੀਡੀਓ ਸਮਾਪਤ ਕਰਦੇ ਹੋਏ ਬਾਈ, ਆਪਣਾ ਚੈਨਲ ਆ Sanjay sidhu, ਜੋ ਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ, ਸਰਕਾਰਾਂ ਦੇ ਮੁੱਦਿਆਂ ਤੇ ਗੱਲਾਂ ਕਰਦੇ ਆ ਆਪਾਂ, ਨਸ਼ੇ ਦੇ ਮੁੱਦਿਆਂ ਤੇ, ਹਨਾ। ਤੇ ਆਪਣਾ ਚੈਨਲ ਕਰ ਲਿਆ ਕਰੋ ਸਬਸਕ੍ਰਾਈਬ। ਧੰਨਵਾਦ, thank you.